ਤਾਂ ਹੁਣ ਤੁਸੀਂ ਸਾਰੀ ਫਰੇਮ ਦੇ ਵਿੱਚ ਇਹਨੂੰ ਗੌਰ ਦੇ ਨਾਲ ਹੁਣ ਟਕਿਆ ਕੇ ਖੜੀ ਨੂੰ ਤੁਸੀਂ ਦੇਖ ਸਕਦੇ ਆ ਪਿੰਡ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ? ਤੇ ਅੱਜ ਪਿੰਡ ਪਹੁੰਚੇ ਸੀਗੇ ਘੰਡਾਬੰਨਾ। ਘੰਡਾਬੰਨਾ ਬਿਲਕੁਲ ਆਪਣੇ ਪਿੰਡਾਂ ਦੇ ਨੇੜੇ ਆ। ਭਦੌੜ ਵੀ ਇਹਨੂੰ ਨਜ਼ਦੀਕ ਪੈ ਜਾਂਦਾ ਤੇ ਇਧਰੋਂ ਰਾਮਪੁਰਾ ਫੁੱਲ ਵੀ ਨੇੜੇ ਆ ਜਾਂਦਾ, ਵਿਚਾਲੇ ਪਿੰਡ ਆ ਜਾਂਦਾ ਇਹ, ਉਸੇ ਰੋਡ ਤੇ ਜਿਹੜਾ ਭਦੌੜ ਰਾਮਪੁਰੇ ਨੂੰ ਜਾਂਦਾ। ਤਾਂ ਅੱਜ ਇੱਥੇ ਵੀਡੀਓ ਸ਼ੂਟ ਕਰਦੇ ਆ। ਝੋਟੀ ਬਹੁਤ ਚੰਗੀ ਆ, ਗੋਪੀ ਦੀ ਹੈ, ਡਾਕਟਰ ਜਗਜੀਤ ਵਾਲਾ, ਤਾਂ ਗੋਪੀ ਮੋਹਰਾ ਬਣ, ਠੀਕ ਹੈ। ਤੇ ਜੇ ਝੋਟੀ ਤੁਸੀਂ ਦੇਖੋ, ਜਿਹੜੀ ਚੀਜ਼ ਤੁਹਾਨੂੰ ਪਤਾ ਜਿਹੜੇ ਗੋਪੀ ਦੇ ਬੱਚੇ ਆ ਉਹ ਥੋੜੀ ਜਿਹੀ ਲੁੱਕ ਉਹਨਾਂ ਦੀ ਅੱਡ ਹੀ ਹੋ ਜਾਂਦੀ ਹੈ। ਤਾਂ ਹੁਣ ਜੇ ਲੁੱਕ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਆ। ਤੇ ਹੁਣ ਗੇੜਾ ਗੂੜਾ ਵੀ ਦਵਾਉਣੇ ਆ, ਤਾਂ ਦੁੱਧ ਵੀ ਚੰਗਾ ਦਿੱਤਾ ਵਾ ਤੇ ਹੁਣ ਵੀ ਝੋਟੀ ਦੀ ਤਿਆਰੀ ਵੀ ਚੰਗੀ ਹੈ। ਤਾਂ ਗੱਲਬਾਤ ਵੀ ਆਪਾਂ ਕਰਵਾਵਾਂਗੇ। ਤਾਂ ਪਹਿਲਾਂ ਤੁਸੀਂ ਆਰਡਰ ਊਡਰ ਕੰਨੀ ਥੋੜਾ ਜਿਹਾ ਮੈਥੋਂ ਜਾਗਦੀ ਆ, ਇੱਧਰ ਆਰਡਰ ਕੰਨੀ ਤੇ ਥਣਾਂ ਕੰਨੀ ਤੁਸੀਂ ਦੇਖੋ ਤਾਂ ਗੈਪ ਦੇਖੋ, ਜਿਵੇਂ ਆਪਾਂ ਕਹਿੰਦੇ ਨਾ ਗਿੱਠ ਗਿੱਠ ਤੇ ਪਿਆ ਥਣ। ਤਾਂ ਬਹੁਤ ਸੋਹਣੀ ਝੋਟੀ ਆ ਤੇ ਸਾਰੀ ਡਿਟੇਲ ਦੀ ਆਪਾਂ ਜਾਣਕਾਰੀ ਵੀ ਲੈਨੇ ਆ। ਤਾਂ ਬਾਈ ਆਇਓ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋਰ ਗੁਰਤੇਜ ਬਾਈ, ਸਭ ਠੀਕ ਹੈ ਜੀ?
ਹਾਂ, ਠੀਕ ਠਾਕ ਵਧੀਆ।
ਗੁਰਤੇਜ ਬਾਈ, ਇਹ ਕਿੰਨਵੇਂ ਸੂਏ ਝੋਟੀ ਜਿਹੜੀ ਆਪਣੀ?
ਇਹ ਤੀਜੇ ਸੂਏ ਸੂਣਾ ਜੀ।
ਤੀਜੇ ਸੂਏ ਸੂਣਾ। ਤੇ ਦੂਜੇ ਸੂਏ ਨੇ ਦੁੱਧ ਕਿੰਨਾ ਦਿੱਤਾ ਜੀ?
ਇਹਨੇ 18 ਪਲੱਸ ਦੁੱਧ ਦਿੱਤਾ।
18 ਪਲੱਸ ਦਿੱਤਾ ਸੀਗਾ। ਤੇ ਹੁਣ ਤੀਜਾ ਸੂਆ, ਤੇ ਇਹਦੇ ਹੁਣ ਟੀਕਾ ਕਿਹੜਾ ਭਰਿਆ ਹੋਇਆ? ਹੁਣ ਕਿਹੜਾ ਭਰਿਆ ਹੋਇਆ ਹਰਦੀਪ?
M51।
M51 ਭਰਿਆ ਹੋਇਆ, ਠੀਕ ਹੈ।
ਹਾਂ, ਤੇ ਦਾ ਭਰਿਆ ਵਾ ਟੀਕਾ।
ਤੇ ਹੁਣ ਦਿਨ ਕਿੰਨੇ ਲੈ ਜੂਗੀ ਇਹ?
ਹੁਣ ਇਹ ਬਸ 5-6 ਦਿਨ, 6 ਲੈ ਜੇ, 7 ਲੈ ਜੇ, ਇੱਥੇ ਲਊਗੀ।
ਅੱਛਾ, ਵੀ ਹਫ਼ਤਾ ਕੁ ਲੈ ਜੂ ਜਾਣੀ ਕਿ।
ਹਫ਼ਤੇ ਦੀ ਉਹ ਆ ਜੀ।
ਤੇ ਦਿਖਾਈਏ ਆਪਾਂ ਗੇੜਾ ਦਵਾ ਕੇ ਬਾਈ ਕਿਰਾ?
ਦਿਖਾ ਦਿੰਦੇ ਜੀ।
ਹਾਂਜੀ, ਖੋਲੋ ਬਾਈ। ਤਾਂ ਦੇਖ ਸਕਦੇ ਆ ਯਾਰ, ਇੱਕ ਗੱਲ ਤਾਂ ਹੈਗੀ ਆ, ਗੋਪੀ ਦੇ ਜਿਹੜੇ ਬੱਚੇ ਆ, ਇਹਦੀ ਪਹਿਚਾਣ ਅੱਡ ਹੀ ਆ ਜਾਂਦੀ ਹੈ ਝੋਟੀਆਂ ਦੀ, ਕਿਉਂਕਿ ਇਹਨਾਂ ਦੇ ਸਿੰਗਾਂ ਤੋਂ ਲਾ ਕੇ ਤਾਂ ਦੇਖੋ ਕੱਲਾ ਬਸ ਇਹ ਮੈਥੋਂ ਜਗਦੀ ਆ। ਤੇ ਮੈਂ ਦੂਰੋਂ ਬਹਿ ਕੇ ਤੁਹਾਨੂੰ ਮੈਂ ਦਿਖਾਉਣਾ, ਤੁਸੀਂ ਦੇਖੋ ਆਰਡਰ ਊਡਰ ਦਾ ਵੀ। ਲੈ ਜਾਓ ਕਰਦੇ ਭਾਵੇਂ ਇੱਧਰ ਦੀ ਐਂ ਗਾਂਗਾਂ ਕੰਨੀ ਨੂੰ ਲੈ ਜਾ, ਇੱਧਰ ਨੂੰ ਗੇੜਾ ਲੰਮਾ ਲੱਗ ਜੂ। ਦੇਖੋ ਬਾਈ, ਆਦੇ ਮੈਥੋਂ ਇੱਥੇ ਜਦੋਂ ਇੱਥੇ ਆਉਂਦੀ ਆ ਨਾ ਭੱਜਦੀ ਆ ਇਹ। ਤਾਂ ਬਾਕੀ ਬਰੀਡਿੰਗ ਨੂੰ ਸਾਰੀਆਂ ਚੰਗੀਆਂ ਜਿਹੜੀਆਂ ਪਾਲੀਆਂ ਵੀ ਵਧੀਆ ਚੰਗੇ ਆਪਦੇ ਘਰ ਦੇ ਰਵੇ। ਤੇ ਇਹਦਾ ਵੀ ਆਰਡਰ ਊਡਰ ਤੁਸੀਂ ਦੇਖੋ ਤਾਂ ਬਹੁਤ ਸੋਹਣੀ ਹੈ। ਇਹ ਵੀ ਮੱਝ 18-20 ਲੀਟਰ ਦੁੱਧ ਦਿੰਦੀ ਹੈ। ਇਹ ਭੈਣੀ ਆ, ਇਹ ਵੀ ਤੁਸੀਂ ਦੇਖ ਸਕਦੇ ਆ। ਤੇ ਬਾਡੀ ਬੂਡੀ ਦੇਖੋ ਬਹੁਤ ਤਕੜੀਆਂ ਆਉਂਦੀਆਂ, ਆਪਦੀ ਬਰੀਡਿੰਗ ਹੈ। ਆ ਬੱਚਾ ਜਿਵੇਂ ਖੁੱਲ੍ਹਾ ਹੀ ਫਿਰਦਾ, ਤਾਂ ਹੁਣ ਚੋਈ ਵੀ ਇਹ, ਤਾਂ ਇਹ ਵੀ 18 ਪਲੱਸ ਹੀ ਦੁੱਧ ਜਿਹੜਾ ਦਿੰਦੀ ਆ ਹਰ ਵਾਰੀ। ਤਾਂ ਝੋਟੀ ਨੂੰ ਆਪਾਂ ਇੱਧਰਲੇ ਪਾਸੇ ਦੇ ਤੁਹਾਨੂੰ ਫੇਰ ਗੌਰ ਦੇ ਨਾਲ ਦਿਖਾਉਣੇ ਆ, ਜੇ ਭੱਜੇ ਨਾ ਤੇ ਉਦੋਂ ਵੀ ਜ਼ਿਆਦੇ। ਲਓ ਤੁਸੀਂ ਦੇਖੋ, ਹੁਣ ਦੇਖੋ ਆਰਡਰ ਊਡਰ ਆਦੇ ਹੁਣ ਜਾਂਦੀ ਤਾਂ ਨਾ ਬਾਈ, ਪਰ ਇਹਨੂੰ ਢੇਰੀ ਕੰਨੀ ਨੂੰ ਇਹਦਾ ਮੂੰਹ ਕਰਾ ਲਾ ਉਧਰ ਨੂੰ। ਚੱਲ ਇਧਰੋਂ ਗਾਹਾਂ ਤੋਂ ਮੋੜ ਲਿਆ, ਕੋਈ ਨਾ ਕੋਈ ਨਾ ਗਾਹਾਂ ਤੋਂ ਮੋੜ ਲਿਆ। ਹੁਣ ਮੈਂ ਇੱਧਰ ਹੀ ਖੜਾ ਰਹਿਣਾ, ਇੱਥੋਂ ਆਪਾਂ ਜ਼ੂਮ ਕਰ ਲਾਂਗੇ।
ਦੇਖੋ, ਬੜੀ ਪਿਆਰੀ ਝੋਟੀ ਹੈ। ਤਾਂ ਫੋਕਸ ਹੁਣ ਦੇਖੋ, ਮਗਰੋਂ ਵੀ ਦੇਖੋ ਅਡਰ ਦੀ ਜਿਹੜੀ ਲੰਮਾਈ ਚੌੜਾਈ ਹੈ। ਤੇ ਜੇ ਨਾ ਭੱਜੇ ਤੇ ਇਦੋਂ ਵੀ ਆਪਾਂ ਟਕਿਆ ਕੇ ਦਿਖਾਉਂਦੇ। ਥਣ ਥੁਣ ਬਹੁਤ ਸੋਹਣਾ, ਤਾਂ ਜਿਹਨੂੰ ਮੁੱਠੀ ਵਾਲਾ ਥਣ ਕਹਿ ਦੇਣਾ, ਜਿਹੜੀ ਮਤਲਬ ਆਮ ਭਾਸ਼ਾ ਦੇ ਵਿੱਚ ਇਹਨੂੰ ਦੁੱਧ ਲੈਣ ਦੇ ਵਿੱਚ ਜਿਹੜੇ ਦੁੱਧ ਤੇ ਕੰਮ ਕਰਦੇ ਆ ਫਾਰਮ ਦੇ ਵਿੱਚ, ਉਹਨੂੰ ਚੰਗਾ ਮੰਨਦੇ ਆ, ਕਿਉਂਕਿ ਇਦਾਂ ਦੀ ਮੱਝ ਨੂੰ ਕਹਿੰਦੇ ਹੁੰਦੇ, ਅਗਲਾ ਕਹਿੰਦਾ 2-200, 4-400 ਗ੍ਰਾਮ ਤਾਂ ਇਹੋ ਜਿਹੀ ਥਣਾਂ 'ਚ ਹੀ ਰੱਖਦੀ ਹੈ ਦੁੱਧ, ਹੈਂ, ਉਹ ਕੰਮ ਹੈ। ਤਾਂ ਫਿਰ ਜਿਹੋ ਜਿਹਾ ਅਡਰ ਹੈ ਤਾਂ ਉਦਾਂ ਦੀ ਜਿੱਦਾਂ ਦਾ ਭਾਂਡਾ ਲੱਗਿਆ ਉਦਾਂ ਦੀ ਜਿਹੜਾ ਦੁੱਧ ਹੈ ਤਾਂ ਉਹ ਦੇਣਾ। ਤੇ ਦੇਖੋ ਵੀ ਮਿੱਤਰੋ, ਹੁਣ ਸਾਈਡ ਤੋਂ ਹੁਣ ਖੜਾਈ ਆ ਤੇ ਹਜੇ ਜਿਵੇਂ ਹਫਤਾ ਪਿਆ ਗਾ ਤੇ ਉਸ ਹਿਸਾਬ ਨਾਲ ਇਹਨੇ ਬਹੁਤ ਬਣਨਾ ਹਜੇ। ਤਾਂ ਬਾਈ ਆਪਣਾ ਨੰਬਰ ਬੋਲਿਓ। ਆਜੋ ਬੰਨ੍ਹ ਦੋ, ਪਹਿਲਾਂ ਮੱਝ ਹੀ ਬੰਨ੍ਹ ਦੋ, ਆਪਾਂ ਨੰਬਰ ਫਿਰ ਐਂਡ ਤੇ ਬੋਲ ਲਾਂਗੇ। ਇੱਥੇ ਹੀ ਬੰਨ੍ਹ ਦੋ ਪਾਉਂ ਦੀ। ਤੇ ਬਾਕੀ ਬਾਈ ਜਦੋਂ ਆ ਕੇ ਤੁਸੀਂ ਦੇਖੋਗੇ ਤੇ ਇਹ ਜਿੰਨੀ ਵੀਡੀਓ ਦੇ ਵਿੱਚ ਆ ਉਦੋਂ ਵੀ ਜ਼ਿਆਦਾ ਇਹ ਸੋਹਣੀ ਹੈ, ਕਿਉਂਕਿ ਫਿਰ ਵੀ ਵੀਡੀਓ 'ਚ ਪਸ਼ੂ ਜਦੋਂ ਭੱਜਦਾ ਚਾਂ ਚੱਕ ਲੱਤ ਮੂਹਰੇ ਚੱਕ ਲੈਂਦਾ, ਉਹ ਚੱਕ ਲੈਂਦਾ। ਤਾਂ ਇਹ ਤਿੰਨੇ ਮਤਲਬ ਐ ਇੱਕ ਦੂਜੀ ਤੋਂ ਛੋਟੀਆਂ ਸਾਰੀਆਂ ਐਂ ਖੜੀਆਂ, ਠੀਕ ਹੈ। ਇੱਕ ਅੱਧੀ ਚਲੋ ਬਰੀਡਿੰਗ ਵਾਸਤੇ ਤਿਆਰ ਕਰ ਲਈ, ਇੱਕ ਅੱਧੀ ਸੇਲ ਕਰ ਲਈ, ਹਨਾ। ਤਾਂ ਬਾਈ ਨੰਬਰ ਕਿੰਨਾ ਆਪਣਾ?
94648।
94648।
26796।
26796। ਤੇ ਇੱਕ ਵਾਰੀ ਹੋਰ ਬੋਲ ਦਈਏ, 94648 26 796।
796।
ਤੇ ਇਹ ਨੰਬਰ ਆ ਬਾਈ ਦਾ, ਨਾਮ ਗੁਰਤੇਜ ਹੈ, ਤਾਂ ਤੁਸੀਂ ਗੱਲ ਕਰ ਸਕਦੇ ਆ। ਤਾਂ ਹੁਣ ਤੁਸੀਂ ਸਾਰੀ ਫਰੇਮ ਦੇ ਵਿੱਚ ਇਹਨੂੰ ਗੌਰ ਦੇ ਨਾਲ ਹੁਣ ਟਕਿਆ ਕੇ ਖੜੀ ਨੂੰ ਤੁਸੀਂ ਦੇਖ ਸਕਦੇ ਆ। ਪਿੰਡ ਘੰਡਾਬੰਨਾ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਗਿਆ, ਰਾਮਪੁਰਾ ਫੂਲ ਭਦੌੜ ਰੋਡ ਦੇ ਉੱਤੇ ਆ। ਭਦੌੜ ਤੋਂ ਵੀ ਇਹ 10-12 ਕਿਲੋਮੀਟਰ ਹੋਊ, ਰਾਮਪੁਰੇ ਤੋਂ ਇਹ 15 ਕਿਲੋਮੀਟਰ ਹੋਊਗਾ। ਬਿਲਕੁਲ ਵਿਚਾਲੇ ਸੈਂਟਰ ਦੇ ਪਿੰਡ ਆ ਗਿਆ। ਤੇ ਬਾਕੀ ਇਹ ਆਪ ਗੋਪੀ ਦੀ ਆ, ਤੇ ਇਹ ਵੀ ਕਮੈਂਟ ਕਰਕੇ ਦੱਸੋ ਵੀ ਬਾਕੀ ਗੋਪੀ ਦੀ ਕਾਪੀ ਹੈ ਨਾ ਜਮਾਂ, ਕਿਉਂਕਿ ਗੋਪੀ ਦੀਆਂ ਅੱਜ ਤੱਕ ਵੀ ਜਿਹੜੀਆਂ ਚੰਗੀਆਂ ਧੀਆਂ ਦੇਖਦੇ ਆ ਸਾਰੀਆਂ ਸੇਮ ਹੈ, ਠੀਕ ਹੈ। ਇਹ ਝੋਟੇ ਦੇ ਵਿੱਚ ਆਪਾਂ ਕਲਾ ਮੰਨੀ ਹੈ ਵੀ ਇਹ ਝੋਟਾ ਹੈ, ਬੱਚਾ ਜਦੋਂ ਆਉਂਦਾ ਮਤਲਬ ਆਪਦੀ ਮੋਹਰ ਇਹ ਅੱਡ ਹੀ ਲਾ ਦਿੰਦਾ ਉਹਦੇ ਉੱਤੇ, ਠੀਕ ਹੈ। ਉਹ ਇਹਦੀ ਜਿਹੜੀ ਪਹਿਚਾਣ ਆ ਉਹ ਅੱਡ ਹੀ ਬਣ ਜਾਂਦੀ ਹੈ ਕਿ ਕੋਈ ਦੇਖਣ ਨੂੰ ਆਮ ਬੰਦਾ ਵੀ ਦੱਸ ਦਿੰਦਾ ਵੀ ਭਾਈ ਇਹ ਕਿਹੜੇ ਝੋਟੇ ਦੀ ਹੈ।